ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕਰਿਆ ਤਾਂ ਉਹ ਪੇਜ ਨੂੰ ਜ਼ਰੂਰ ਫੋਲੋ ਕਰਿਓ। ਵਧੀਆ ਵਧੀਆ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਹੁਣ ਪੰਜਾਬ ਭਰਾਵੋ, ਪੰਜਾਬ ਸਰਕਾਰ ਨੇ ਇੱਕ ਕਾਰਡਾਂ ਦੀ ਲਿਸਟ ਜਾਰੀ ਕਰੀ ਆ, ਜਿਹੜੇ ਅਤੀ ਗਰੀਬ ਨੇ ਉਹਨਾਂ ਦੇ ਕਾਰਡ ਬਣਨ ਜਾ ਰਹੇ ਨੇ ਕਣਕ ਵਾਲੇ। ਤਾਂ ਉਹਦੇ ਵਿੱਚ ਤਕੜੇ ਜਿਹੜੇ ਪਹਾੜੀ ਰਾਜੇ ਕਹਾਉਂਦੇ ਨੇ ਆਪਦੇ ਆਪ ਨੂੰ, ਉਹ ਤਾਂ ਗਰੀਬ ਮੰਨਦੇ ਨੇ ਹੈ, ਪਰ ਪਹਾੜੀ ਰਾਜੇ ਨੇ ਉਹ ਤਕੜੇ ਸਮਝਦੇ ਨੇਗੇ, ਉਹਨਾਂ ਦੇ ਨਾਂ ਆ ਚੁੱਕੇ ਨੇਗੇ। ਤਾਂ ਸਾਡੀ ਜਿਹੜੇ ਪਿੰਡ ਦੇ ਵਿੱਚ ਇਹਨਾਂ ਦੇ ਕੋਈ ਪਾਰਟੀ ਦੇ ਵਰਕਰ ਵਗੈਰਾ ਹੁੰਦੇ ਨੇ ਭਰਾਵੋ, ਸਾਡੀ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਜਿਹੜੇ ਬੰਦੇ ਲੋੜਵੰਦ ਨੇ, ਕੋਈ ਹੈਂਡੀਕੈਪਟ ਆ, ਕੋਈ ਵਿਚਾਰਾ ਰੋਟੀ ਨੂੰ ਅਸਮਰੱਥ ਹੈ, ਰੁਜ਼ਗਾਰ ਨਹੀਂ ਹੈਗਾ, ਜਿਹੜੇ ਮਤਲਬ ਗਰੀਬ ਨੇ ਅਤੀ ਦਰਜੇ ਦੇ, ਉਹਨਾਂ ਦੇ ਕਾਰਡ ਬਣਾਏ ਜਾਣ। ਤਾਂ ਜਿਹੜੀ ਲਿਸਟ ਆਈ ਆ ਉਹ ਲੋਕਾਂ ਨੂੰ ਜਨਤਕ ਕਰੀ ਜਾਵੇ ਤੇ ਉਹ ਗਰੀਬ ਲੋਕਾਂ ਨੂੰ ਦਿਖਾਈ ਜਾਵੇ। ਜਿਹੜੇ ਬੰਦੇ ਬੋਲਦੇ ਨੇ, ਕਹਿੰਦੇ ਨੇ ਕਿ ਬੋਲ ਦੱਸੀ ਨਾ ਸਾਡਾ ਕਾਰਡ ਬਣ ਗਿਆ, ਤਾਂ ਭਰਾਵੋ ਤੁਹਾਨੂੰ ਉੱਠ ਕੇ ਬੋਲਣਾ ਪਊਗਾ। ਜਿਨ੍ਹਾਂ ਲੋਕਾਂ ਦੇ ਕਾਰਡ ਗਰੀਬਾਂ ਨਹੀਂ ਬਣੇ ਤਾਂ ਉਹ ਲਿਸਟਾਂ ਲਓ, ਲਿਸਟਾਂ ਲੈ ਕੇ ਉਹਨਾਂ ਜਲੂਸ ਕੱਢੋ ਜਿਨ੍ਹਾਂ ਦੇ ਇਹ ਲਿਸਟਾਂ ਦੇ ਵਿੱਚ ਨਾਂ ਆ ਗਏ, ਤਕੜੇ ਤਕੜੇ ਲੋਕ ਮੁਲਾਜ਼ਮਾਂ ਦੇ ਨਾਂ ਆਏ ਹੋਏ ਨੇਗੇ। ਤਾਂ ਸਾਡੀ ਭਰਾਵੋ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।